ਲੁਧਿਆਣਾ ਦੇ ਲਾਡੋਵਾਲ ਨਜ਼ਦੀਕ ਇੱਕ ਤੇਜ਼ ਰਫ਼ਤਾਰ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ ਔਰ ਇਸ ਹਾਦਸੇ ਦੌਰਾਨ ਪੰਜ ਲੋਕਾਂ ਦੀ ਮੌਤ ਹੋਈ ਹੈ, ਜਿਸ ਦੇ ਵਿੱਚ ਦੋ ਨਾਬਾਲਗ ਲੜਕੀਆਂ ਤੇ ਤਿੰਨ ਨੌਜਵਾਨ ਦੱਸੇ ਜਾ ਰਹੇ ਨੇ। ਹਾਲਾਂਕਿ ਪੁਲਿਸ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਹੈ, ਪਰ ਦੂਸਰੇ ਪਾਸੇ ਕਿਹਾ ਜਾ ਸਕਦਾ ਕਿ ਹਾਦਸਾ ਇੰਨਾ ਭਿਆਨਕ ਹੋਇਆ ਕਿ ਡਿਵਾਈਡਰ ਤੱਕ ਜਿਹੜਾ ਇਸ ਦਾ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਦੀ ਹਾਲਤ ਹੋਈ ਹੈ ਔਰ ਦੂਸਰੇ ਪਾਸੇ ਇੱਥੇ ਇੱਕ ਜਗ੍ਹਾ ਤੇ ਖੂਨ ਵੀ ਲੱਗਿਆ ਹੋਇਆ ਦਿਖਾਈ ਦੇ ਰਿਹਾ। ਤਾਂ ਇਸੇ ਜਗ੍ਹਾ ਤੇ ਸਾਰਾ ਹਾਦਸਾ ਹੋਇਆ ਸੀ ਔਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਫਿਲਹਾਲ ਦੇ ਲਈ ਅ, ਜਿਹੜੀ ਘਟਨਾ ਨੂੰ ਲੈ ਕੇ ਆ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਇਸ ਫਲਾਈਓਵਰ ਦੇ ਉੱਤੇ ਜਿਹੜਾ ਇਹ ਸਾਰਾ ਹਾਦਸਾ ਵਾਪਰਿਆ ਹੈ। ਤਾਂ ਮੁੰਡੇ ਦੇ ਦੋਸਤ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਅ, ਕਦੋਂ ਉਹਨਾਂ ਨੂੰ ਦੱਸਿਆ ਗਿਆ ਔਰ ਕੀ ਉਹਨਾਂ ਨੂੰ ਜਿਹੜੀ ਜਾਣਕਾਰੀ ਉਹ ਮਿਲੀ ਸੀ। ਤਾਂ ਉਹਨਾਂ ਦੇ ਦੋਸਤ ਵੀ ਨੇ। ਬਾਈ ਜੀ, ਕੀ ਜਾਣਕਾਰੀ ਮਿਲੀ ਸੀ ਤੁਹਾਨੂੰ?
ਇੱਧਰ ਹਰਮਨ।
ਕੀ ਜਾਣਕਾਰੀ ਮਿਲੀ ਸੀ?
ਕੁਛ ਨਹੀਂ, ਸਾਨੂੰ ਤਾਂ ਕਾਲ ਹੀ ਆਉਂਦੀ ਹੈ ਜੀ ਦੋ ਢਾਈ ਵਜੇ ਦੇ ਨੇੜੇ ਵੀ ਆਪਣਾ ਵੀ ਐਕਸੀਡੈਂਟ ਹੋ ਗਿਆ ਉੱਥੇ ਤੁਹਾਡੇ ਦੋਸਤ ਦਾ।
ਜੀ ਜੀ
ਘਰੇ ਵੀ ਕਾਲ ਆਉਂਦੀ ਹੈ ਇੱਕ ਦੋਸਤ ਦੇ ਫਾਦਰ ਸਾਹਿਬ ਨੂੰ, ਇੱਕ ਨੂੰ ਆਉਂਦੀ ਹੈ ਆਪਣੇ ਦੋਸਤ ਨੂੰ ਆਉਂਦੀ ਹੈ ਜੀ ਵੀ ਆਹ ਗੱਲ ਹੋ ਗਈ।
ਜੀ ਜੀ
ਚਾਂਸ ਦੱਸ ਰਿਹਾ ਵੀ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਹੀ ਹੈ।
ਜੀ ਕਿੰਨੇ ਵਜੇ ਕਾਲ ਕਿੰਨੇ ਵਜੇ ਆਈ?
ਹਾਂਜੀ, ਇਹ ਆਈ ਹੈ ਜੀ ਆਪਣੇ ਇੱਕ ਦੋਸਤ ਨੂੰ ਆਉਂਦੀ ਆ, ਮੁੰਡੇ ਨੂੰ ਪੁਲਿਸ ਵਾਲੇ ਵੱਲੋਂ ਆਉਂਦੀ ਆ, ਉਹ ਇੱਕ ਵੱਜ ਕੇ ਅਠਵੰਜਾ ਮਿੰਟ ਤੇ ਆ ਰਹੀ ਆ।
ਜੀ
ਉਹ ਕਹਿ ਰਿਹਾ ਵਾ ਵੀ ਕੋਈ ਨਾ ਕੋਈ ਫਰੈਂਕ ਨਾ ਕਰਦਾ ਹੋਵੇ। ਉਹ ਕਹਿ ਰਹੇ ਨਹੀਂ ਵੀ ਤੁਹਾਡੇ ਮੁੰਡਿਆਂ ਦੀ ਇੱਥੇ ਐਕਸੀਡੈਂਟ ਤੁਹਾਡੇ ਦੋਸਤ ਦੀ।
ਅੱਛਾ, ਗੱਡੀ ਕਿਹੜੀ ਸੀ ਵੀਰੇ?
ਗੱਡੀ ਵਰਨਾ ਸੀਗੀ ਜੀ।
ਵਰਨਾ।
ਹਾਂਜੀ।
ਅੱਛਾ, ਜਿਹੜੇ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਨੇ ਇਹ?
ਇਹ ਜਗਰਾਉਂ ਦੇ ਆ ਜੀ ਸਾਰੇ।
ਜਗਰਾਉਂ।
ਹਾਂਜੀ, ਅਸੀਂ ਵੀ ਜਗਰਾਉਂ ਦੇ।
ਅੱਛਾ, ਉਹਨਾਂ ਦੇ ਨਾਲ ਜਿਹੜੀਆਂ ਕੁੜੀਆਂ ਉਹ ਪਤਾ ਲੱਗਿਆ ਕੌਣ ਸੀ?
ਕੁੜੀਆਂ ਦਾ ਕਨਫਰਮ ਨਹੀਂਗਾ ਜੀ ਹਜੇ ਕੁਛ ਵੀ, ਕੁੜੀਆਂ ਦਾ ਕੁਛ ਨਹੀਂ ਪਤਾ ਲੱਗ ਰਿਹਾ ਜੀ, ਕਰ ਰਹੇ ਆ ਕਾਰ।
ਅੱਛਾ, ਜਿਸ ਤਰੀਕੇ ਨਾਲ ਇੱਥੇ ਦ- ਦਿਖਾਇਆ ਜਾ ਰਿਹਾ ਕਿ ਹਾਲਾਤ ਇੱਥੇ ਐਕਸੀਡੈਂਟ।
ਦੇਖੋ ਜੀ, ਕਹਿਣਾ ਚਾਹੁੰਦੇ ਆ ਵੀ ਸਾਨੂੰ ਇਨਸਾਫ ਮਿਲੇ, ਸਿੱਧੀ ਜੀ ਗੱਲ ਆ। ਐਕਸੀਡੈਂਟ ਬਣਾਇਆ ਜਾ ਰਿਹਾ ਪਰ ਇਹ ਐਕਸੀਡੈਂਟ ਨਹੀਂ ਗਾ, ਤੁਹਾਨੂੰ ਵੀ ਪਤਾ ਜੀ, ਤੁਹਾਡਾ ਵੀ ਕੰਮ ਆ, ਪਰ ਇਹ ਐਕਸੀਡੈਂਟ ਨਹੀਂ ਗਾ। ਹੁਣ ਦੇਖੋ ਉਧਰੋਂ ਦੂਰੋਂ ਕੋਈ ਇੱਕ ਗੱਡੀ ਨਹੀਂ, ਦੋ ਗੱਡੀਆਂ ਨਹੀਂ, ਕੁਛ ਨਹੀਂ ਪਤਾ, ਬੰਦੇ ਜ਼ਿਆਦਾ ਦੱਸ ਰਹੇ ਆ। ਹੁਣ ਇਹ ਕੁਛ ਨਹੀਂ ਪਤਾ ਵੀ ਕੀ ਆ।
ਅੱਛਾ, ਇੱਕ ਕਹਿ ਰਹੇ ਕਿ ਇੱਕ ਕੁੜੀ ਦਾ ਸਿਰ ਤੱਕ ਜਿਹੜਾ ਕੱਟਿਆ ਗਿਆ।
ਹਾਂਜੀ, ਇੱਕ ਕੁੜੀ ਦਾ ਧੜ ਤੋਂ ਅਲੱਗ ਹੋਈ ਹੋਈ ਆ ਲੱਕ ਤੋਂ, ਇੱਕ ਕੁੜੀ ਦੀ ਸ਼ਕਲ ਚਿਹਰਾ ਨਹੀਂ ਪਛਾਣ ਹੁੰਦਾ ਪਿਆ। ਹਾਂਜੀ,
ਆਪਣੇ ਜਿਹੜੇ ਮੁੰਡੇ ਉਹਨਾਂ ਦੇ ਕੁਝ ਕੁਝ ਸੱਟਾਂ ਸੁੱਟਾਂ ਦਿਖੀਆਂ?
ਮੁੰਡਿਆਂ ਦੇ ਜੀ ਹੈਗੀਆਂ, ਬਾਕੀ ਦੱਸਣਯੋਗ ਆ, ਕਹਿੰਦੇ ਵੀ ਇੱਕ ਦੀ ਤਾਂ ਲੱਤਾਂ ਤੋੜੀਆਂ ਵਾ, ਇੱਕ ਦੀ ਬਾਂਹ ਨਹੀਂ ਲੱਭ ਰਹੀ ਗੀ। ਬਾਕੀ ਅਜੇ ਥਾਣੇ ਜਾਣਾ ਵਾ ਜੀ, ਪਤਾ ਕਰਦੇ ਆ। ਇੱਕ ਦੇ ਕਹਿੰਦੇ ਆ ਵੀ ਬਾਕੀ ਸਿਰ 'ਚ ਆ। ਹਾਂਜੀ, ਬਾਕੀ ਕਨਫਰਮ ਕਰੀ ਜਾਂਦੇ ਆ।
ਅੱਛਾ, ਤੁਹਾਡੇ ਦੋਸਤ ਸੀ ਤਿੰਨੋਂ?
ਹਾਂਜੀ, ਦੋਸਤ ਸੀ, ਇਕੱਠੇ ਰਹਿੰਦੇ ਸੀ ਜੀ ਅਸੀਂ। ਹਾਂਜੀ।
ਤੇ ਦੱਸਿਆ ਉਹਨਾਂ ਨੇ ਕਿੱਥੇ ਜਾ ਰਹੇ ਆ? ਕਹਿੰਦੇ ਸ਼ਾਪਿੰਗ ਵਗੈਰਾ ਕਰਨ ਆਏ ਸੀ।
ਨਹੀਂ ਇਹ ਨਹੀਂ, ਇਹ ਕੁਛ ਨਹੀਂ ਪਤਾ ਜੀ, ਸਾਡੇ ਨਾਲ ਗੱਲ ਹੀ ਨਹੀਂ ਹੋਈ ਜੀ, ਸਾਨੂੰ ਤਾਂ ਪਤਾ ਹੀ ਨਹੀਂ। ਸਾਨੂੰ ਤਾਂ ਬਾਅਦ ਚੋਂ ਪਤਾ ਲੱਗਦਾ ਵਾ ਵੀ ਸਾਨੂੰ ਤਾਂ ਇੱਕ ਵੱਜ ਕੇ ਦੋਸਤ ਨੂੰ ਕਾਲ ਆਉਂਦੀ ਆ, ਆਹ ਦੋਸਤ ਮੇਰਾ ਖੜਾ ਵਾ, ਇਹਨੂੰ ਇੱਕ ਵੱਜ ਕੇ ਅਠਵੰਜਾ ਮਿੰਟ ਤੇ ਪੁਲਿਸ ਵਾਲੇ ਦੀ ਕਾਲ ਆਉਂਦੀ ਆ ਵੀ ਭਾਈ ਇਹ ਕਹਿੰਦਾ ਫਰੈਂਕ ਹੁੰਦਾ ਪਿਆ ਵਾ। ਉਹ ਕਹਿੰਦੇ ਵੀ ਨਹੀਂ, ਤੁਹਾਡੇ ਦੋਸਤ ਦਾ ਐਕਸੀਡੈਂਟ ਹੋ ਗਿਆ।
ਅੱਛਾ ਬਾਈ ਜੀ, ਅਹ, ਅਹ, ਕਹਿੰਦੇ ਕਿ ਪਰਿਵਾਰ ਜਿਵੇਂ ਦੱਸ ਰਿਹਾ, ਕਹਿੰਦੇ ਕਿ ਉਹ ਸਾਨੂੰ ਥੋੜਾ ਇਹ ਦੱਸ ਕੇ ਆਇਆ ਵੀ ਅਸੀਂ ਖਰੀਦਦਾਰੀ ਕਰਨ ਚੱਲੇ ਆ, ਕੱਪੜੇ ਖਰੀਦਣ ਚੱਲੇ ਆ।
ਹਾਂਜੀ ਹਾਂਜੀ।
ਤੇ ਅਹ, ਤੁਹਾਨੂੰ ਜਿਹੜੀ ਕਾਲ ਆਈ ਹੈ, ਕਹਿੰਦੇ ਕਿ ਇਹ
ਮੈਨੂੰ ਤਕਰੀਬਨ ਇੱਕ ਵੱਜ ਕੇ ਅਠਵੰਜਾ ਕੁ ਮਿੰਟ ਤੇ ਫੋਨ ਆਉਂਦਾ WhatsApp ਤੇ, ਕਿਉਂਕਿ ਉਹ ਕਹਿੰਦੇ ਵੀ ਐਂ ਕਰਕੇ ਤੁਹਾਡੇ ਫਰੈਂਡ ਦਾ ਐਕਸੀਡੈਂਟ ਹੋਇਆ। ਤੇ ਮੈਂ ਕਿਹਾ ਵੀ ਤੁਸੀਂ ਮੇਰੇ ਨਾਲ ਪ੍ਰੈਂਕ ਨਾ ਕਰੋ ਵੀ ਯਾਰ ਤੁਸੀਂ ਐਵੇਂ ਮੈਨੂੰ ਸੌਂ ਲੈਣ ਦਿਓ। ਤੇ ਉਦੋਂ ਬਾਅਦ ਸਾਡੇ ਘਰਦਿਆਂ ਨੂੰ ਕਿਸੇ ਹੋਰ ਨੂੰ ਕਾਲ ਜਾਂਦਾ, ਸਾਡੇ ਫਰੈਂਡ ਸਰਕਲ ਨੂੰ ਕਾਲ ਜਾਂਦਾ। ਉਦੋਂ ਬਾਅਦ ਅਸੀਂ ਚੱਲ ਇੱਕ ਦੂਜੇ ਨਾਲ ਗੱਲ ਕਰਦੇ ਹਾਂ ਤੇ ਉਦੋਂ ਬਾਅਦ ਫੇਰ ਅਸੀਂ ਇੱਥੇ ਆ ਜਾਂਦੇ ਹਾਂ ਥਾਣੇ। ਉਦੋਂ ਬਾਅਦ ਦੀ ਇਹ ਗੱਲ ਹੈ ਜੀ।
ਅੱਛਾ, ਹੁਣ ਹੁਣ ਕੀ ਕਿਸ ਤਰੀਕੇ ਦੇ ਨਾਲ ਪੁਲਿਸ ਆਪਣੀ ਜਾਂਚ ਕਰ ਰਹੀ ਹੈ, ਪਰ ਦੂਜੇ ਪਾਸੇ ਜਿਵੇਂ ਪਰਿਵਾਰ ਕਹਿ ਰਿਹਾ ਕਿ ਇਹ ਅ, ਕਿਤੇ ਨਾ ਕਿਤੇ ਘਟਨਾ ਜਿਹੜੀ ਹੈ ਜਿਹੜੀ ਹੋਈ ਹੈ, ਇਸ ਤੇ ਸਵਾਲ ਚੁੱਕੇ ਜਾ ਰਹੇ ਨੇ।
ਹਾਂਜੀ, ਇਹ ਹੁਣ ਇਹ ਤਾਂ ਇਹ ਕਹਿ ਰਿਹਾ ਵੀ ਐਕਸੀਡੈਂਟ ਆ, ਬਾਕੀ ਹੁਣ ਦੇਖੋ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਆ, ਉਹਨਾਂ 'ਚ ਸਾਫ਼ ਪਤਾ ਲੱਗੂਗਾ ਵੀ ਕੀ ਹੋ ਰਿਹਾ ਵੀ ਕੀ ਨਹੀਂ। ਬਾਕੀ ਇੱਥੇ ਹੁਣ ਪੁਲਿਸ ਆਪਦੀ ਜਾਂਚ ਵਧੀਆ ਕਰੂਗੀ, ਸਾਨੂੰ ਤਾਂ ਇਹੀ ਉਮੀਦ ਹੈ, ਕਿਉਂਕਿ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ।
ਤਾਂ ਬਿਲਕੁਲ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਸ ਜਗ੍ਹਾ ਤੇ ਹਾਦਸਾ ਹੋਇਆ, ਇੱਕ ਵਾਰ ਫਿਰ ਤੋਂ ਤਸਵੀਰ ਦਿਖਾ ਦਈਏ, ਇਸ ਜਗ੍ਹਾ ਦੇ ਉੱਤੇ ਹਾਦਸਾ ਹੋਇਆ, ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ, ਪਰ ਦੂਸਰੇ ਪਾਸੇ ਇਹ ਕਿਹਾ ਜਾ ਸਕਦਾ ਹੈ ਕਿ ਪੁਲਿਸ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਹੈ, ਪਰ ਅ, ਜੋ ਹਾਦਸਾ ਹੋਇਆ ਇਸ ਦੇ ਵਿੱਚ ਦੋ ਨਾਬਾਲਗ ਲੜਕੀਆਂ ਦੱਸੀਆਂ ਜਾ ਰਹੀਆਂ ਨੇ। ਉਹ ਲੜਕੀਆਂ ਕੌਣ ਸੀ, ਇਸ ਦਾ ਪਰਿਵਾਰ ਨੂੰ ਵੀ ਨਹੀਂ ਪਤਾ।
ਤੇ ਢਾਈ ਵਜੇ ਮੇਰੇ ਮਾਮਾ ਜੀ ਨੂੰ ਫੋਨ ਆਇਆ ਸੀਗਾ ਜੀ।
ਅੱਛਾ ਜੀ।
ਇਹਦੇ ਲੜਕੇ ਸੀਗੇ ਜੀ।
ਹਾਂਜੀ।
ਫਿਰ ਇਹ ਸਾਰੀ ਗਲੀ ਇਕੱਠੀ ਹੋਈ ਜੀ।
ਹਾਂਜੀ।
ਠੀਕ ਹੈ ਜੀ, ਦਿਨ ਚੜ੍ਹਿਆ ਵਾ, ਬਾਕੀ ਹੁਣ ਮਾਮੇ ਜੀ ਨੂੰ ਪੁੱਛ ਲਓ ਜੀ।
ਨਹੀਂ, ਬੱਚੇ ਅ, ਕਿੰਨੇ ਬੱਚੇ ਸੀਗੇ ਤੇ ਇਹਨਾਂ ਦੇ?
ਸਾਡੇ ਜੀ ਬੱਚੇ ਦੋ ਸੀਗੇ ਜੀ।
ਅੱਛਾ ਜੀ, ਕਿੰਨੀ ਕੁ ਉਮਰ ਸੀ ਲਗਭਗ?
ਇੱਕ ਦੀ ਵੀਹ ਬਾਈ ਸਾਲ ਸੀਗੀ, ਇੱਕ ਦੀ ਚੌਵੀ ਕੁ ਸਾਲ ਸੀਗੀ।
ਹਾਂਜੀ।
ਠੀਕ ਹੈ।
ਅੱਛਾ ਜੀ, ਦੋਨੇ ਮੌਕੇ ਤੇ ਹੀ?
ਹਾਂਜੀ ਹਾਂਜੀ।
ਅੱਛਾ, ਕਿੱਥੇ ਡੈੱਡ ਬੋਡੀਆਂ ਸੀਗੀਆਂ, ਕਿਸ ਤਰ੍ਹਾਂ ਗੱਡੀ ਦੇ ਹਾਲਾਤ ਸੀਗੇ, ਥੋੜ੍ਹਾ ਜਿਹਾ ਦੱਸ ਦਿਓ।
ਉਹ ਜੀ ਗੱਡੀ ਘਰੋਂ ਬੱਚੇ ਪੈਸੇ ਲੈ ਕੇ ਆਏ, ਬੂਟ ਖਰੀਦਣ ਆਏ ਸੀਗੇ।
ਅੱਛਾ ਜੀ।
ਬਾਕੀ ਸਾਰੀ ਜਾਣਕਾਰੀ ਸਾਡੇ ਮਾਮਾ ਜੀ ਤੁਹਾਨੂੰ ਦੱਸ ਦਿੰਦੇ ਆ ਜੀ।
ਅੱਛਾ, ਕਿਹੜੀ ਗੱਡੀ ਸੀਗੀ ਜੀ?
ਵਰਨਾ ਸੀਗੀ।
ਵਰਨਾ।
ਹਾਂਜੀ, ਅਸੀਂ
ਰਹਿਣ ਵਾਲੇ ਕਿੱਥੇ ਦੇ ਹੋ ਜੀ?
ਜਗਰਾਉਂ ਦੇ।
ਜਗਰਾਉਂ ਦੇ ਜੀ।
ਉਹ ਸਾਰੇ ਹੀ ਪੂਰੇ ਹੋ ਗਏ ਮੌਕੇ ਤੇ?
ਸਾਰੇ ਪੰਜੇ ਦੇ ਪੰਜੇ ਪੂਰੇ ਹੋ ਗਏ ਜੀ।
ਪੰਜੇ ਦੇ ਪੰਜੇ ਪੂਰੇ।
ਅੱਛਾ, ਕੌਣ ਕੌਣ ਸੀਗਾ ਗੱਡੀ ਵਿੱਚ, ਕੌਣ ਕੌਣ ਮੌਜੂਦ ਸੀਗਾ ਜੀ?
ਗੱਡੀ 'ਚ ਇੱਕ ਤਾਂ ਮੇਰੇ ਮਾਮੇ ਦਾ ਮੁੰਡਾ ਸੀਗਾ ਜੀ, ਇੱਕ ਮੇਰਾ ਭਰਾ ਹੀ ਸੀਗਾ ਜੀ।
ਹਾਂਜੀ। ਅੱਛਾ ਜੀ।
ਇੱਕ ਕੁੜੀ ਦਾ ਵੀ ਦੱਸਿਆ ਜਾ ਰਿਹਾ, ਉਹ ਕੌਣ ਸੀਗੇ?
ਕੁੜੀ ਦਾ ਨਹੀਂ ਪਤਾ ਜੀ।
ਕੁੜੀ ਦਾ ਨਹੀਂ ਸਾਨੂੰ ਪਤਾ ਜੀ।
ਅੱਛਾ ਵੀਰ ਜੀ, ਤੁਸੀਂ ਦੱਸੋ ਪਹਿਲਾਂ ਤਾਂ ਕੀ ਸ਼ੁਭ ਨਾਮ ਹੈ ਜੀ?
ਸਾਡੇ ਕੋਲ ਤਾਂ ਜੀ ਕੱਪੜਾ ਦਾ ਕਹਿ ਕੇ ਆਏ ਆ ਵੀ ਡੈਡੀ।
ਨਹੀਂ, ਤੁਹਾਡਾ ਨਾਮ ਕੀ ਤੁਹਾਡਾ?
ਤਰਸੇਮ ਸਿੰਘ ਆ ਜੀ।
ਅੱਛਾ, ਤੁਹਾਡੇ ਕਿੰਨੇ ਬੱਚੇ ਸੀਗੇ ਜਿਹੜੇ ਸੀਗੇ?
ਮੇਰੇ ਦੋ ਮੁੰਡੇ ਸੀਗੇ ਜੀ, ਵੱਡਾ ਇਹ ਸੀਗਾ, ਛੋਟਾ ਘਰੇ ਸੀਗਾ, ਉਹ ਮੇਰੇ ਕੋਲੇ ਪਿਆ ਸੀਗਾ।
ਅੱਛਾ, ਹਾਂਜੀ। ਅੱਛਾ, ਕੀ ਹੋਇਆ, ਕੀ ਕਹਿ ਕੇ ਤੁਹਾਨੂੰ ਘਰੋਂ ਨਿਕਲੇ ਨੇ?
ਸਾਨੂੰ ਤਾਂ ਕਹਿੰਦਾ ਜੀ ਕਿ ਅਸੀਂ ਕੱਪੜੇ ਲੀੜੇ ਲੈ ਕੇ ਆਉਣਾ ਡੈਡੀ ਲੁਧਿਆਣਿਓਂ,
ਅੱਛਾ ਜੀ, ਕਿੰਨੇ ਕੁ ਵਜੇ ਆਏ ਨੇ?
ਤੇ ਉੱਥੋਂ ਇਹ ਤੁਰੇ ਸਾਢੇ ਅੱਠ ਵਜੇ ਜੀ।
ਰਾਤ ਨੂੰ?
ਹਾਂਜੀ ਹਾਂਜੀ।
ਠੀਕ ਹੈ ਜੀ।
ਉਹਦੇ ਬਾਅਦ ਸਾਨੂੰ ਨਹੀਂ ਪਤਾ ਕੁੜੀਆਂ ਉਹਨਾਂ ਨੇ ਕਿੱਥੋਂ ਭਾਈਆਂ, ਕੀ ਚੱਕਰ, ਸਾਨੂੰ ਕੋਈ ਪਤਾ ਨਹੀਂ। ਹਾਂ ਹਾਂ, ਨਹੀਂ, ਗੱਡੀ ਹੋਰ ਮੁੰਡੇ ਦੀ ਸੀਗੀ।
ਅੱਛਾ, ਗੱਡੀ ਤੁਹਾਡੀ ਸੀਗੀ? ਗੱਡੀ ਹੋਰ ਮੁੰਡੇ ਦੀ ਸੀ।
ਗੱਡੀ ਹੋਰ ਦੀ।
ਹਾਂਜੀ।
ਅੱਛਾ, ਕੀ ਵਾ- ਵਾਪਰਿਆ ਤੁਸੀਂ ਜਦੋਂ ਆ ਕੇ ਦੇਖਿਆ, ਕੀ ਕੁਝ ਹਾਲਾਤ ਸੀਗੇ?
ਵੀਰ ਜੀ ਮੈਂ ਤਾਂ ਐਂ ਹੋਣਾ, ਮੈਂ ਤਾਂ ਰਾਤ ਦੋ ਵਜੇ ਫੋਨ ਗਿਆ, ਜਦੋਂ ਤੁਹਾਨੂੰ ਪਤਾ ਬੁੜੀਆਂ ਤਾਂ ਹਾਂ ਮੂੰਹਾਂ ਮਾਰਨ ਲੱਗ ਗਈਆਂ, ਜਦੋਂ ਫੋਨ ਚਲਿਆ ਗਿਆ।
ਹਾਂ। ਅੱਛਾ।
ਮੈਂ ਤਾਂ ਹੁਣ ਲੈ ਕੇ ਆਏ ਆ ਬੰਦੇ, ਕਹਿੰਦੇ ਵੀ ਆ ਤੈਨੂੰ ਨਾਲ ਜਾਣਾ ਪੈਣਾ ਉੱਥੇ ਤੇ ਤਾਂ ਲਾਸਾਂ ਲੂਸਾਂ ਮਿਲਣੀਆਂ ਵਾ।
ਅੱਛਾ ਜੀ।
ਮੈਂ ਕਿਹਾ ਚਲੋ ਭਾਈ ਚੱਲ ਵੜਦੇ ਹਾਂ।
ਅੱਛਾ। ਅੱਛਾ, ਦੁਖਦਾਈ ਘਟਨਾ ਵਾਪਰੀ ਆ ਕਿੰਨ
ਹਾਂ, ਮੈਂ ਤਾਂ ਦਿਹਾੜੀਦਾਰ ਬੰਦਾ ਜੀ, ਗਰੀਬ ਗਰੀਬ ਬੰਦਾ ਵਾਂ, ਮੈਨੂੰ ਤਾਂ ਪਤਾ ਵੀ ਨਹੀਂ ਇਹ ਗੱਲਾਂ ਦਾ ਕੀ ਹੁੰਦਾ ਕੀ ਨਹੀਂ ਹੁੰਦਾ।
ਹਾਂਜੀ।
ਮੈਨੂੰ ਤਾਂ ਦੋ ਵਜੇ ਜਦੋਂ ਫੋਨ ਗਿਆ, ਉਦੋਂ ਤਾਂ ਸੁੱਤੇ ਪਏ ਦੀ ਧਾਰ ਨਿਕਲ ਗਈ ਵੀ ਆਹ ਕੀ ਹੋ ਗਿਆ ਸਾਡੇ ਨਾਲ।
ਅੱਛਾ, ਪਰਿਵਾਰ ਦੇ ਇੱਕੋ ਪਰਿਵਾਰ ਦੇ ਕਿੰਨ- ਕਿੰਨੇ ਮੈਂਬਰ ਆ ਤੁਹਾਡੇ?
ਅਸੀਂ ਚਾਰ ਮੈਂਬਰ ਹਾਂ ਜੀ। ਦੋ ਦੋ
ਨਹੀਂ, ਜਿਹੜੇ ਬ- ਜਿਹੜੇ ਮਰੇ ਨੇ ਉਹ ਤੁਹਾਡੇ ਪਰ-
ਦੋ ਆ ਜੀ ਸਾਡੇ ਕੋਲੇ ਆ ਜੀ, ਨਾਲ ਅਲੱਗ ਮੱਲਾ ਘਰ ਹੈ।
ਜਿਹੜੇ ਜਿਨ੍ਹਾਂ ਚ ਮਰਿਆ ਉਹਨਾਂ ਚੋਂ ਇੱਕ ਇੱਕ ਬੇਟਾ ਮੇਰਾ ਹੀ, ਸੁੱਖ ਵਾ ਨਾਂ ਉਹਦਾ।
ਠੀਕ ਹੈ ਜੀ।
ਹਾਂਜੀ ਹਾਂ, ਇੱਕ ਸਾਡਾ ਭਾ, ਇੱਕ ਇਹਦਾ ਮੁੰਡਾ ਸੀਗਾ ਜੀ।
ਅੱਛਾ, ਅਲੱਗ-ਅਲੱਗ ਪਰਿਵਾਰਾਂ ਤੋਂ ਆ।
ਅੱਛਾ ਜੀ।
ਹਾਂਜੀ।
ਅੱਛਾ ਵੀਰ ਜੀ, ਕਹਿੰਦੇ ਬਾਡੀ ਤੋਂ ਵਿੱਚ ਜਿਹੜੀਆਂ ਕਾਰ ਚੋਂ ਲਾਸ਼ਾਂ ਜਿਹੜੀਆਂ ਬਾਹਰ ਡਿੱਗੀਆਂ ਪਈਆਂ ਸੀਗੀਆਂ, ਕੁਝ ਪਤਾ ਲੱਗਿਆ ਇਸ ਬਾਰੇ?
ਨਹੀਂ, ਸਾਨੂੰ ਕੁਛ ਨਹੀਂ ਪਤਾ ਲੱਗਾ।
ਸਾਨੂੰ ਕੁਛ ਪਤਾ ਨਹੀਂ ਲੱਗਾ ਜੀ।
ਅੱਛਾ।
ਮੁਕੰਦ ਲਾਲ ਸਿੰਘ ਜੀ।
ਅੱਛਾ, ਬੜਾ ਦੁਖਦਾਈ ਹਾਦਸਾ ਵਾਪਰਿਆ। ਪਹਿਲਾਂ ਤਾਂ ਦੱਸੋ ਵੀ ਕੀ ਕੌਣ ਸੀਗਾ ਤੁਹਾਡਾ ਬੱਚਾ ਸੀਗਾ? ਕਿੰਨੀ ਉਮਰ ਸੀ?
ਮੇਰਾ ਲੜਕਾ ਸੀਗਾ ਜੀ, ਤੇਈ ਚੌਵੀ ਸਾਲ ਦਾ ਸੀਗਾ ਜੀ।
ਕਿੰਨੀ ਉਮਰ ਸੀਗੀ ਉਹਦੀ ਜੀ? ਅੱਛਾ, ਕਿਤੇ ਕੀ ਕਹਿ ਕੇ ਤੁਹਾਨੂੰ ਜੀ ਘਰੋਂ ਆਇਆ?
ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਆਪਦੇ ਕੰਮ ਤੇ ਸੀਗਾ ਜੀ।
ਅੱਛਾ, ਬੱਚਾ ਕੀ ਕਰਦਾ ਵਾ?
ਬੱਚਾ ਮੇਰਾ ਬੁਟੀਕ ਦਾ ਕੰਮ ਕਰਦਾ, ਲੇਡੀ ਸੂਟ ਸਿਉਂਦਾ ਵਾ।
ਅੱਛਾ ਜੀ, ਤੇ ਗੱਡੀ ਤੁਹਾਡੀ ਸੀਗੀ?
ਨਹੀਂ ਜੀ, ਗੱਡੀ ਆਪਣੀ ਨਹੀਂ ਸੀਗੀ, ਉਹਦੇ ਯਾਰ ਦੋਸਤ ਦੀ ਸੀ ਜੀ।
ਅੱਛਾ ਅੱਛਾ, ਤੇ ਤੁਹਾਨੂੰ ਕਦੋਂ ਪਤਾ ਲੱਗਿਆ, ਕਿੰਨੇ ਵਜੇ ਪਤਾ ਲੱਗਿਆ?
ਮੈਨੂੰ ਤਾਂ ਅੱਜ ਅੱਜ ਰਾਤ ਨੂੰ ਸਾਢੇ ਕੁ ਤਿੰਨ ਵਜੇ ਪਤਾ ਲੱਗਾ ਜੀ।
ਅੱਛਾ ਜੀ, ਫੋਨ ਆਇਆ ਸੀਗਾ?
ਹਾਂਜੀ, ਮੇਰੇ ਵੱਡੇ ਭਾਈ ਦਾ ਫੋਨ ਆਇਆ ਸੀ ਵੀ ਇਸ ਤਰ੍ਹਾਂ ਕਰਕੇ ਆ ਗੱਲਬਾਤ ਹੋ ਗਈ, ਐਕਸੀਡੈਂਟ ਹੋ ਗਿਆ, ਵੀ ਆ ਜਾ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਜਗਰਾਉਂ ਦੇ ਜੀ।
ਤੁਹਾਨੂੰ ਇਹ ਵੀ ਨਹੀਂ ਪਤਾ ਕਿੱਥੇ ਜਾ ਰਹੇ ਸੀ, ਕੀ ਗੱਲ?
ਨਾ ਜੀ, ਕੁਛ ਨਹੀਂ ਸਾਨੂੰ ਪਤਾ ਜੀ, ਦੱਸ ਕੇ ਨਹੀਂ ਸੀ ਜਾਇਆ।
ਅੱਛਾ, ਟੋਟਲ ਪੰਜ ਲੋਕਾਂ ਦੀ ਕਹਿੰਦੇ ਮੌਤ ਹੋਈ ਹੈ। ਕਿੰਨੇ ਬੰਦੇ ਜਿਹੜੇ ਤੁਹਾਡੇ ਤੇ ਪਰਿਵਾਰ ਦੇ ਮੈਂਬਰ ਜਿਹੜੇ ਜਗਰਾਉਂ ਦੇ ਰਹਿਣ ਵਾਲੇ ਆ?
ਜਿਹੜੇ ਸੱਤਾ ਜੀ ਤਿੰਨ ਬੱਚੇ ਆ, ਲੜਕੇ ਆ, ਉਹਨਾਂ ਤਿੰਨਾਂ ਲੜਕਿਆਂ ਦਾ ਪਰਿਵਾਰ ਆ ਚੁੱਕਿਆ ਜੀ, ਤੇ ਉਹ ਲੜਕੀਆਂ ਦਾ ਨਹੀਂ ਸਾਨੂੰ ਪਤਾ ਜੀ।
ਲੜਕੀਆਂ ਦੋ ਸੀ?
ਹਾਂਜੀ, ਦੋ ਲੜਕੀਆਂ ਸੀ।
ਅੱਛਾ, ਪਰਿਵਾਰ ਤੁਸੀਂ ਇਹ ਤੁਹਾਡੇ ਰਿਸ਼ਤੇਦਾਰ ਹੀ ਨੇ ਜਿਹੜੇ ਮੁੰਡੇ ਨੇ?
ਹਾਂਜੀ।
ਸਾਰੇ ਰਿਸ਼ਤੇਦਾਰ ਨੇ?
ਹਾਂਜੀ ਹਾਂਜੀ।
ਤੁਹਾਡੇ ਵੱਡੇ ਭਰਾ ਦਾ ਭਰਾ ਦਾ ਬੇਟਾ ਸੀਗਾ ਦੂਜਾ?
ਇਹ ਵੱਡੇ ਭਾਈਆਂ ਵਾਂਗੂ ਹੀ ਆ ਜੀ, ਇੱਕ ਗਲੀ ਦੇ ਵਿੱਚ ਹੀ ਰਹਿੰਦੇ ਜੀ।
ਇਹ ਇੱਕ ਗਲੀ 'ਚ ਹੀ ਰਹਿੰਦੇ।
ਹਾਂਜੀ।
ਮੌਕੇ ਤੇ ਗਏ ਆ ਮੌਕੇ ਤੇ ਜਾ ਕੇ ਦੇਖਿਆ ਤਾਂ ਕਿ ਕਾਰ ਨੰਬਰ ਪੀ ਬੀ ਦਸ ਬੀ ਐਚ ਛਿਆਲੀ ਉੱਨੀ ਐਕਸੀਡੈਂਟ ਦੌਰਾਨ ਟੋਲ ਪਲਾਜ਼ਾ ਜਦੋਂ ਪਾਰ ਕਰਦੇ ਆ, ਉੱਪਰਲੇ ਪਾਸੇ ਪੁਲ ਦੇ ਡਿਵਾਈਡਰ ਨਾਲ ਟਕਰਾਈ ਹੋਈ ਸੀ ਜਿਸ ਦੇ ਵਿੱਚ ਪਤਾ ਨਹੀਂ ਸੀ ਲੱਗ ਰਿਹਾ ਕਿੰਨੇ ਬੰਦੇ ਆ।
ਜੀ। ਜੀ, ਜੀ, ਜੀ,
ਛਾਣਬੀਣ ਕਰਨ ਤੇ ਪਤਾ ਲੱਗਿਆ ਵੀ ਦੋ ਤਿੰਨ ਬੱਚੇ ਸੀਗੇ, ਦੋ ਬੱਚੀਆਂ ਸੀਗੀਆਂ।
ਹੂੰ ਦੋ ਬੱਚੇ। ਕਿੰਨੀ ਉਮਰ ਕਿੰਨੀ ਸੀ ਜੀ ਇਹਨਾਂ ਦੀ?
ਇਹਨਾਂ ਦੀ ਬੱਚਿਆਂ ਦੀ ਬਾਈ ਤੇਈ ਸਾਲ ਦੇ।
ਤੇ ਕੁੜੀਆਂ ਦੀ ਜੀ?
ਪਛਾਣ ਲੜਕਿਆਂ ਦੀ ਹੋ ਗਈ ਆ।
ਤੇ ਕੁੜੀਆਂ ਕਿੱਥੋਂ ਦੀਆਂ ਨੇ ਜੀ?
ਲੜ- ਲੜਕੀਆਂ ਬਾਰੇ ਹਲੇ ਪੁੱਛ ਪੜਤਾਲ ਕਰ ਰਹੇ ਆ, ਇਹਨਾਂ ਨੂੰ ਕੋਈ ਪਤਾ ਨਹੀਂ ਹਲੇ।
ਪਰਿਵਾਰਕ ਮੈਂਬਰਾਂ ਤੋਂ ਇਹ ਪਤਾ ਲੱਗ ਪਾਇਆ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾ ਰਹੇ ਸੀ?
ਇਹ ਜਗਰਾਉਂ ਦਾ ਪਰਿਵਾਰ ਸੀ। ਇੱਕ ਲੜਕਾ ਘਰੋਂ ਇਕੱਲਾ ਹੀ ਆਇਆ ਸੀ।
ਜੀ।
ਇਕੱਲਾ ਹੀ ਆਇਆ ਤੇ ਰਸਤੇ 'ਚ ਉਹ ਇਹਦੇ ਨਾਲ ਬੈਠੇ ਆ ਕਿਤੇ।
ਜੀ।
ਇੱਧਰਲੇ ਪਾਸੇ ਕਿਵੇਂ ਆਏ, ਕੱਪੜੇ ਲੈਣ ਆਏ ਸੀ ਵੱਡੇ ਭਰਾ ਵਾਸਤੇ।
ਨੇੜੇ ਤੇੜੇ ਕੋਈ ਸੀਸੀਟੀਵੀ
ਹਾਂਜੀ ਹਾਂਜੀ, ਟੋਲ ਪਲਾਜ਼ੇ ਤੋਂ ਪਤਾ ਕਰ ਰਹੇ ਹਾਂ।
ਇਹ ਪੰਜਾਂ ਦੀ ਮੌਤ ਹੋ ਗਈ ਐਕਸੀਡੈਂਟ 'ਚ?
ਪੰਜਾਂ ਦੀ ਮੌਤ ਹੋ ਗਈ।
ਕੋਈ ਪਹਿਲੀ ਨਜ਼ਰ ਵਿੱਚ ਕੀ ਲੱਗਦਾ ਜੀ, ਸੜਕੀ ਹਾਦਸਾ ਕਿ ਕੁਝ?
ਨਹੀਂ ਜੀ।
ਸੜਕੀ ਹਾਦਸਾ ਹੀ ਹੈ ਕਿ ਜਾਨ ਦੇ ਵਿੱਚ?
ਨਹੀਂ, ਸੜਕੀ
ਸੜਕੀ ਹਾਦਸਾ ਜੀ, ਡਿਵਾਈਡਰ ਨਾਲ ਟਕਰਾ ਗਈ ਉਹ। ਉਹਨਾਂ ਦੀ ਵੀ ਸਤਾਰਾਂ ਤੋਂ ਅਠਾਰਾਂ ਵੀਹ ਦੇ ਵਿੱਚ ਵਿੱਚ।
ਅੱਛਾ, ਕਹਿੰਦੇ ਕੋਈ ਡੈੱਡ ਬੋਡੀਆਂ ਵੱਡੀਆਂ ਵੀ ਪਈਆਂ ਸੀ ਜਾਂ ਕੱਟ ਵੱਢ ਕਿੱਦਾਂ ਸੀ?
ਇੱਕ ਲੜਕੇ ਦਾ ਧੜ ਅਲੱਗ ਹੋ ਗਿਆ ਸੀ।
ਅੱਛਾ ਜੀ।
ਲੜਕੀ ਦਾ ਧੜ ਸ- ਪੇਟ ਤੋਂ ਅਲੱਗ ਹੋ ਗਿਆ ਸੀ।
ਜੀ।
ਅੱਛਾ ਜੀ।
ਤੇ ਹੋਰ ਬਾਕੀ ਤਿੰਨ?
ਹਾਂਜੀ, ਉਹਨਾਂ ਨੂੰ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਅਸੀਂ ਸਿਵਲ ਹਸਪਤਾਲ ਡੈੱਡ ਬੋਡੀਆਂ ਰੱਖਤੀਆਂ।
ਅੱਛਾ ਪਰਿਵਾਰ ਨੂੰ ਥੋੜੀ ਸ਼ੰਕਾ, ਉਹ ਕਹਿੰਦੇ ਕੁਝ ਘਟਨਾ ਨੂੰ ਅੰਜਾਮ ਵੀ ਦਿੱਤਾ ਹੋ ਸਕਦਾ, ਕੋਈ ਜਾਂਚ ਹੋਈ ਕੋਈ?
ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ। ਲੜਕਾ ਪਰਿਵਾਰ ਸਾਰੇ ਸਭ ਮੇਰੇ ਨਾਲ।
ਠੀਕ ਹੈ, ਚਲੋ ਠੀਕ ਹੈ।